ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਘੱਟ ਤੋਂ ਘੱਟ ਚੌਲ ਬਣਾਉਣੇ ਆਉਣੇ ਚਾਹੀਦੇ ਆ। ਮੈਂ ਅੱਧਾ ਕੱਪ ਚੌਲ ਲਏ ਆ ਤੇ ਅੱਜ ਆਪਾਂ ਜੀਰੇ ਵਾਲੇ ਚੌਲ ਬਣਾਵਾਂਗੇ। ਚੌਲਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਦਿੱਤਾ ਵਾ, ਚੰਗੀ ਤਰ੍ਹਾਂ ਮਲ ਕੇ ਧੋਤੇ ਆ ਤੇ ਚੌਲ ਆਪਣੇ ਉਬਾਲਣ ਵਾਸਤੇ ਰੱਖ ਦਿੱਤੇ ਆ। ਤੇ ਅੱਧਾ ਕੁ ਚਮਚਾ ਅਸੀਂ ਵਿੱਚ ਜੀਰੇ ਦਾ ਪਾਵਾਂਗੇ। ਜੀਰੇ ਦਾ ਅੱਧਾ ਚਮਚਾ ਲੈ ਕੇ ਵਿੱਚ ਅਸੀਂ ਪਾ ਲੈਣਾ ਵਾ। ਪਾਣੀ ਅਸੀਂ ਖੁੱਲ੍ਹਾ ਪਾਣੀ ਲਿਆ ਵਾ, ਖੁੱਲ੍ਹੇ ਪਾਣੀ 'ਚ ਆਪਾਂ ਇਹਨਾਂ ਨੂੰ ਉਬਾਲਾਂਗੇ। ਬਾਕੀ ਦਾ ਪਾਣੀ ਆਪਾਂ ਨਿਚੋੜ ਲਾਂਗੇ ਬਾਅਦ 'ਚੋਂ। ਤੇ ਵਧੀਆ ਅਸੀਂ ਬਾਸਮਤੀ ਦੇ ਚੌਲ ਲਏ ਆ, ਉਬਾਲਣੇ ਧਰ ਦਿੱਤੇ ਆ ਆਪਣੇ ਚੌਲ। 10 ਮਿੰਟ ਬਾਅਦ ਸਾਡੇ ਚੌਲਾਂ ਨੂੰ ਉਬਾਲਾ ਆ ਗਿਆ। ਅਜੇ ਸਾਡੇ ਚੌਲ ਕੱਚੇ ਆ ਤੇ ਅਸੀਂ ਥੋੜ੍ਹਾ ਚਿਰ ਹੋਰ ਉਬਾਲਾਂਗੇ। ਚੌਲ ਸਾਡੇ ਚੰਗੀ ਤਰ੍ਹਾਂ ਉਬਲ ਚੁੱਕੇ ਆ। ਹੁਣ ਅਸੀਂ ਬਾਕੀ ਦਾ ਪਾਣੀ ਜਿਹੜਾ ਵਾ ਉਹਨੂੰ ਨਿਚੋੜ ਦਾਂਗੇ। ਪਾਣੀ ਅਸੀਂ ਚੌਲਾਂ ਦਾ ਨਿਚੋੜ ਦਿੱਤਾ ਵਾ। ਸਾਡੇ ਚੰਗੀ ਤਰ੍ਹਾਂ ਚੌਲ ਵਧੀਆ ਬਣ ਚੁੱਕੇ ਆ, ਬਹੁਤ ਵਧੀਆ ਇਕੱਲੇ ਇਕੱਲੇ ਦਾਣੇ ਹੋ ਚੁੱਕੇ। ਹੁਣ ਅਸੀਂ ਆਪਾਂ ਨੂੰ ਦਾਲ ਦੇ ਨਾਲ, ਦਾਲ ਮੈਂ ਪਹਿਲਾਂ ਹੀ ਬਣਾ ਲਈ ਸੀ, ਛੋਲਿਆਂ ਦੀ ਦਾਲ ਘੀ ਵਾਲੀ, ਤੇ ਨਾਲ ਅਸੀਂ ਚੌਲਾਂ ਦੇ ਖਾਵਾਂਗੇ, ਨਾਲ ਹਰੀ ਮਿਰਚ। ਤੇ ਖਾਓ ਤੇ ਆਨੰਦ ਲਓ। ਲਓ ਜੀ, ਚੌਲ ਸਾਡੇ ਜੀਰੇ ਵਾਲੇ ਤਿਆਰ ਆ। ਸਾਰਿਆਂ ਨੂੰ ਘੱਟ ਤੋਂ ਘੱਟ ਚੌਲ ਤੇ ਬਣਾਉਣੇ ਆਉਣੇ ਚਾਹੀਦੇ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।